Why 300 400 crore on those projects ਜਿਹੜੇ ਇੱਕ ਇਕੱਲੇ ਦੇਖਣ ਜਾਣੇ, ਕਿਹਨੇ ਜਾਣਾ? BRTS ਦੀ ਡਿਮਾਂਡ ਨਹੀਂ ਹੈ, ਤੁਸੀਂ ਬਣਾਇਆ। BRTS ਦੇ ਨਾਲ ਜਿਹੜੇ ਸਾਈਡ ਸਰਵਿਸ ਲੇਨਸ ਦੇਣੀਆਂ ਹੁੰਦੀਆਂ, ਉਹ ਪੈਸਾ ਕੌਣ ਖਾ ਗਿਆ? ਤੁਸੀਂ ਕਿਉਂ ਨਹੀਂ ਪਤਾ ਕੀਤਾ? ਐਂਡ ਜਿਹੜੀਆਂ ਬੱਸਸ ਹੈ, ਉਹ ਜਾਇਜ਼ ਵੀ ਨਹੀਂ ਹੈ, ਉਹ ਗ੍ਰੀਨ ਟ੍ਰਿਬਿਊਨਲ ਬੰਦ ਕਰੇਗਾ। Where is the police assistance? ਤੁਸੀਂ ਮੇਰੇ ਨਾਲ ਚੱਲੋ, ਅੱਜ ਕਿਸੇ ਵੀ ਪੁਲਿਸ ਥਾਣੇ ਚੱਲੋ, ਉਹਨਾਂ ਕੋਲ ਪੈਟਰੋਲ ਵੀ ਨਹੀਂ ਹੁੰਦਾ। ਮੈਨੂੰ ਸਮਝ ਨਹੀਂ ਆਇਆ ਕਿ ਉਹਨੂੰ ਇਸ ਗੱਲ ਦਾ ਇੰਨਾ ਵੱਡਾ ਹੰਕਾਰ ਤੇ ਮਾਨ ਕੀ ਹੋ ਗਿਆ ਵੀ ਉਹਨੂੰ ਕਿਹੜਾ ਖਿਤਾਬ ਦਿੱਤਾ ਗਿਆ ਕਿ ਮੁੱਛਾਂ ਨੂੰ ਤਾਅ ਮਾਰ ਕੇ ਅੰਦਰ ਜਾ ਰਿਹਾ ਹੈ। ਸਾਡੀ ਪ੍ਰੈਜੈਂਟੇਸ਼ਨ ਗਵਰਨਮੈਂਟ ਦੀ ਬਹੁਤ ਜ਼ਿਆਦਾ ਵੀਕ ਹੋਣੀ ਹੈ ਕਿ ਜਿਹੜਾ ਕੋਰਟ ਨੇ ਫੈਸਲਾ ਲਿੱਤਾ।
ਨਵਜੋਤ ਸਿੰਘ ਸਿੱਧੂ ਨੇ BJP ਦੀ ਰਾਜ ਸਭਾ ਸੀਟ ਕੀ ਛੱਡੀ, ਮੈਡਮ ਸਿੱਧੂ ਦੇ ਭਾਈਵਾਲ ਅਕਾਲੀ ਦਲ ਤੇ ਹਮਲੇ ਹੋਰ ਵੀ ਤਿੱਖੇ ਹੋ ਗਏ। ਨਿਸ਼ਾਨੇ ਤੇ ਸਿੱਧੇ ਅਕਾਲੀ ਦਲ ਦੇ ਵੱਡੇ ਆਗੂ ਨੇ। ਮੈਡਮ ਸਿੱਧੂ ਦੇ ਇਹਨਾਂ ਹਮਲਿਆਂ ਦੇ ਵਿਚਾਲੇ ਸਵਾਲ ਇਹੀ ਹੈ ਕਿ ਆਖਰ ਅਕਾਲੀ ਦਲ ਚੁੱਪ ਕਿਉਂ ਹੈ? ਕਿਉਂ ਸਿੱਧੂ ਦੇ ਖਿਲਾਫ ਭਾਈਵਾਲ ਪਾਰਟੀ BJP ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿਆ ਜਾ ਰਿਹਾ, ਜਿਵੇਂ ਕਿ ਅਕਾਲੀ ਦਲ ਨੇ ਪ੍ਰਗਟ ਸਿੰਘ ਤੇ ਇੰਦਰਬੀਰ ਸਿੰਘ ਬੁਲਾਰੀਆ ਖਿਲਾਫ ਲਿਆ ਸੀ? ਆਖਿਰ ਕਿਉਂ ਮੈਡਮ ਸਿੱਧੂ ਨੂੰ ਲੈ ਕੇ ਅਕਾਲੀ ਦਲ ਚਾਹ ਕੇ ਵੀ ਕੁਝ ਨਹੀਂ ਕਰ ਪਾ ਰਿਹਾ? ਕਿ ਸਿੱਧੂ ਦੇ ਖਿਲਾਫ ਕਾਰਵਾਈ ਕਰਵਾਉਣ ਲਈ ਅਕਾਲੀ ਦਲ BJP ਤੇ ਦਬਾਅ ਨਹੀਂ ਬਣਾ ਪਾ ਰਿਹਾ? ਕਿਉਂ ਹਰ ਵਾਰ ਅਕਾਲੀ ਦਲ ਕਾਰਵਾਈ ਦੀ ਬਜਾਏ ਗੇਂਦ BJP ਦੇ ਪਾਲੇ ਵਿੱਚ ਸੁੱਟ ਦਿੰਦੀ ਹੈ? ਇਹਨਾਂ ਸਵਾਲਾਂ ਦੇ ਵਿਚਕਾਰ ਅਕਾਲੀ ਦਲ ਧਰਮ ਸੰਕਟ ਦੇ ਵਿੱਚ ਫਸਿਆ ਨਜ਼ਰ ਆਉਂਦਾ ਏ। ਤੁਹਾਨੂੰ ਸੁਣਾਉਂਦੇ ਹਾਂ ਨਵਜੋਤ ਕੌਰ ਸਿੱਧੂ ਦੇ ਕੁਝ ਅਜਿਹੇ ਬਿਆਨ, ਜਿਨ੍ਹਾਂ 'ਚ ਉਹ ਸਿੱਧੇ ਤੌਰ ਤੇ ਅਕਾਲੀ ਦਲ ਨੂੰ ਨਿਸ਼ਾਨਾ ਬਣਾ ਰਹੇ ਨੇ, ਖਾਸ ਕਰਕੇ ਡਿਪਟੀ ਸੀਐਮ ਸੁਖਬੀਰ ਬਾਦਲ ਤੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ।
ਕੌਣ ਜਾਂਦਾ ਹਰੀਕੇ? ਜਾਂਦੇ ਉੱਥੇ ਚਾਹ ਮਿਲਦੀ ਨਹੀਂ, ਉੱਥੇ ਢਾਬਾ ਨਹੀਂ, ਉੱਥੇ ਬਾਥਰੂਮ ਨਹੀਂ ਹੈ। ਮੈਂ ਜਾਂਦੀ ਹਾਂ, ਉੱਥੇ ਇੱਕ ਚੀਜ਼ ਨਹੀਂ ਹੈ। ਮੈਨੂੰ ਸਮਝ ਨਹੀਂ ਆਇਆ ਕਿ ਉਹਨੂੰ ਇਸ ਗੱਲ ਦਾ ਇੰਨਾ ਵੱਡਾ ਹੰਕਾਰ ਤੇ ਮਾਨ ਕੀ ਹੋ ਗਿਆ ਵੀ ਉਹਨੂੰ ਕਿਹੜਾ ਖਿਤਾਬ ਦਿੱਤਾ ਗਿਆ ਕਿ ਮੁੱਛਾਂ ਨੂੰ ਤਾਅ ਮਾਰ ਕੇ ਅੰਦਰ ਜਾ ਰਿਹਾ ਹੈ।
ਸਵਾਲ ਸਿਰਫ ਅਕਾਲੀ ਦਲ ਦੇ ਧਰਮ ਸੰਕਟ ਉੱਤੇ ਹੀ ਨਹੀਂ ਨੇ, ਬਲਕਿ ਮੈਡਮ ਸਿੱਧੂ ਦੀ ਕਹਿਣੀ ਅਤੇ ਕਰਨੀ ਉੱਤੇ ਵੀ ਨੇ। ਨਵਜੋਤ ਕੌਰ ਸਰਕਾਰ ਦੀਆਂ ਨਾਕਾਮੀਆਂ ਤਾਂ ਗਿਣਵਾਉਂਦੀ ਹੈ, ਪਰ ਖੁਦ ਉਸ ਦਾ ਹਿੱਸਾ ਬਣੀ ਰਹਿੰਦੀ ਹੈ। ਤਾਜ਼ਾ ਮਿਸਾਲ ਸੀਪੀਐਸ ਦੇ ਅਹੁਦੇ ਦੀ ਵੀ ਹੈ। ਸਿੱਧੂ ਲਗਾਤਾਰ ਇਸ ਅਹੁਦੇ ਦਾ ਆਨੰਦ ਮਾਣਦੀ ਰਹੀ, ਪਰ ਹੁਣ ਜਦੋਂ ਕੋਰਟ ਨੇ ਨਿਯੁਕਤੀ ਰੱਦ ਕੀਤੀ ਤਾਂ ਸਰਕਾਰ ਦੀ ਹੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਚੁੱਕ ਦਿੱਤੇ।
ਮੈਂ ਹਮੇਸ਼ਾ ਕਹਿੰਦੀ ਹਾਂ ਕਿ ਕੋਰਟ ਦੇ ਫੈਸਲੇ ਨੂੰ ਰਿਸਪੈਕਟ ਕਰਨੀ ਚਾਹੀਦੀ ਹੈ। ਮੈਂ ਬਹੁਤ ਵਾਰ ਬੜੀ ਹੈਰਾਨ ਹੁੰਦੀ ਹਾਂ ਦੇਖ ਕੇ ਕਿ ਕੋਰਟ ਬਹੁਤ ਸਾਰੇ ਡਿਸੀਜਨਸ ਲੈਂਦੀ ਹੈ ਜਿਹੜੇ ਗਰਾਊਂਡ ਲੈਵਲ ਤੇ ਅਸੀਂ ਫੋਲੋ ਨਹੀਂ ਕਰਦੇ, which is very very wrong. ਸਾਡੀ ਪ੍ਰੈਜੈਂਟੇਸ਼ਨ ਗਵਰਨਮੈਂਟ ਦੀ ਬਹੁਤ ਜ਼ਿਆਦਾ ਵੀਕ ਹੋਣੀ ਹੈ ਕਿ ਜਿਹੜਾ ਕੋਰਟ ਨੇ ਫੈਸਲਾ ਲਿੱਤਾ। ਜੇ ਸੀਪੀਐਸ ਲੈਵਲ ਤੇ ਲੋਕਾਂ ਨੇ ਕੰਮ ਕੀਤਾ ਹੁੰਦਾ ਤੇ ਸਰਕਾਰ ਦਿਖਾ ਪਾਉਂਦੀ ਕਿ ਇਹਨਾਂ ਨੇ ਇਸ ਪੋਸਟ ਤੇ ਬੈਠ ਕੇ ਕੋਈ ਕੰਮ ਕੀਤਾ ਹੈ, ਕੋਈ ਮਿਨਿਸਟਰੀ 'ਚ ਫਾਇਦਾ ਉਠਾਇਆ ਹੈ, ਤਾਂ ਮੇਬੀ ਇਹ ਨਾ ਹੁੰਦਾ। ਸੋ ਕੋਰਟ ਦੇ ਸਾਹਮਣੇ ਕੁਝ ਇਹੋ ਜਿਹਾ ਪੇਸ਼ ਹੀ ਨਹੀਂ ਹੋਇਆ ਕਿ ਸੀਪੀਐਸ ਨੂੰ, ਤਾਂ ਮੈਨੂੰ ਲੱਗਦਾ ਪੰਜਾਬ ਦੇ ਤਾਂ ਕਿਸੇ ਸੀਪੀਐਸ ਨੇ ਕਦੇ ਮਿਨਿਸਟਰ ਨਾਲ ਬੈਠ ਕੇ ਕੋਈ ਮੀਟਿੰਗ ਹੀ ਨਹੀਂ ਲਿੱਤੀ ਜਾਂ ਉਹਨੂੰ ਪਤਾ ਹੀ ਨਹੀਂ ਕਿ ਮੇਰੇ ਮੰਤਰਾਲੇ ਦੇ ਵਿੱਚ ਮੈਂ ਕਿਹੜੇ ਕੰਮ ਕਰ ਸਕਦਾ। ਸੋ ਇਹ ਪੋਸਟ ਦਾ ਕੋਈ ਮਤਲਬ ਹੀ ਨਹੀਂ ਸੀ ਉਹ ਲੋਕਾਂ ਲਈ ਜਿਹੜਾ ਨੇ ਕਦੇ ਕੰਮ ਹੀ ਨਹੀਂ ਕੀਤਾ। So it's a good decision ਕਿ ਲੋਕਾਂ ਦਾ ਪੈਸਾ ਵੇਸਟ ਨਹੀਂ ਹੋਣਾ ਚਾਹੀਦਾ, ਖਰਾਬ ਨਹੀਂ ਹੋਣਾ ਚਾਹੀਦਾ। So it is a very good decision and we accept it and follow it.
ਮੈਂ ਇੱਕ ਬੇਨਤੀ ਕਰੂੰਗਾ, ਸਾਡੀ ਭੈਣ ਹੈ, ਉਹਦੇ ਪਤਾ ਨਹੀਂ ਗਰਾਰੀ ਕਿੱਥੇ ਫਿੱਟ ਰਹਿੰਦੀ। ਔਰ ਤੁਸੀਂ ਇੱਥੇ ਕਿੰਤੂ ਪਰੰਤੂ ਕਰਦੇ ਜੇ ਵੀ ਘੱਟ ਬਣਨੇ ਚਾਹੀਦੇ ਆ ਜਾਂ ਅਕਾਊਂਟੇਬਿਲਟੀ ਹੋਣੀ ਚਾਹੀਦੀ ਹੈ, ਤੇ ਫਿਰ ਤੁਸੀਂ ਤਾਂ ਫਰੈਸ਼ ਨਵੇਂ ਹੀ ਆਏ, ਪਹਿਲੀ ਵਾਰ ਘਰੋਂ ਉਤਰਦੇ ਆ ਤੁਸੀਂ MLA ਬਣ ਗਏ, ਪੈਂਦੇ ਆ ਤੁਸੀਂ CPS ਬਣ ਗਏ, ਤੇ ਤੁਹਾਡੀ ਅਕਾਊਂਟੇਬਿਲਟੀ ਕੀ ਸੀ? ਕਿਸ ਆਧਾਰ ਤੇ ਤੁਸੀਂ ਬਣੇ ਸੀਗੇ? ਇਸ ਕਰਕੇ ਤੁਸੀਂ ਕਿਸੇ ਖਾਤੇ 'ਚ ਹੀ ਬਣੇ ਜੇ ਨਾ ਵੀ ਨਵਜੋਤ ਸਿੰਘ ਸਿੱਧੂ ਦੀ ਧਰਮ ਪਤਨੀ ਜੇ ਤੇ BJP ਦੇ ਸੀਨੀਅਰ ਲੀਡਰ ਦੀ ਤੁਸੀਂ ਧਰਮ ਪਤਨੀ ਜੇ, ਹੋਰ ਤਾਂ ਤੁਹਾਡੀ ਕੋਈ ਕਾਰਗੁਜ਼ਾਰੀ ਨਹੀਂ।
ਨਵਜੋਤ ਕੌਰ ਸਿੱਧੂ ਦੇ ਕੋਲ ਸਰਕਾਰ ਦੇ ਵਿੱਚ ਬਣੇ ਰਹਿਣ ਦੇ ਨਾਲੋਂ ਸਰਕਾਰ ਤੋਂ ਵੱਖ ਹੋਣ ਦੇ ਕਾਰਨ ਵਧੇਰੇ ਨਜ਼ਰ ਆਉਂਦੇ ਨੇ ਤੇ ਇਹ ਕਾਰਨ ਉਹਨਾਂ ਦੇ ਬਿਆਨਾਂ ਦੇ ਵਿੱਚ ਵੀ ਸਪਸ਼ਟ ਹੁੰਦੇ ਨੇ। ਸਵਾਲ ਇਹੀ ਹੈ ਕਿ ਜਦੋਂ ਐਨੇ ਵਖਰੇਵੇਂ ਨੇ ਤਾਂ ਮੈਡਮ ਸਿੱਧੂ BJP ਛੱਡ ਕਿਉਂ ਨਹੀਂ ਦਿੰਦੇ?